ਹਰਜੀਤ 3 ਸਾਲ ਪਹਿਲਾਂ ਇਟਲੀ ਗਿਆ ਸੀ, ਕਰਜ਼ਿਆਂ ਦੇ ਬੋਝ ਹੇਠ ਦਬੀ ਜ਼ਿੰਦਗੀ ਨੂੰ ਸੁਧਾਰਨ ਦੇ ਲਈ। ਪਿੰਡ ਵਿੱਚ ਰੋਜ਼ ਆਉਣ ਵਾਲੀਆਂ ਚਿੱਠੀਆਂ, ਵੀਡੀਓ ਕਾਲਾਂ ਅਤੇ ਮਿੱਠੜੀਆਂ ਗੱਲਾਂ ਉਸ ਨੂੰ ਇਹ ਦੱਸਦੀਆਂ ਰਹੀਆਂ ਕਿ ਘਰ ਵਿੱਚ ਸਭ ਚੰਗਾ ਹੈ। ਪਰ ਇੱਕ ਦਿਨ ਇਹ ਸੱਚ-ਮੁੱਚ ਇੱਕ ਝੂਠ ਦੀ ਇਮਾਰਤ ਸੀ। ਇਹ ਹਰਜੀਤ ਨੇ ਕਦੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਰਾਤ ਨੂੰ ਹਰਜੀਤ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਹੋਈ। ਉਸ ਨੇ ਤੁਰੰਤ ਟਿਕਟ ਕਟਵਾਈ ਤੇ 3 ਦਿਨਾਂ ਵਿੱਚ ਹੀ ਘਰ ਆ ਗਿਆ। ਘਰ ਆਉਂਦਿਆਂ ਹੀ ਪਿਤਾ ਜੀ ਦੀ ਗੱਡੀ ਬਾਹਰ ਖੜ੍ਹੀ ਸੀ। ਘਰ ਦੇ ਦਰਵਾਜ਼ੇ ਨੂੰ ਧੱਕਾ ਦਿੱਤਾ ਤੇ ਅੰਦਰੋਂ ਕੁਝ ਅਜੀਬ ਆਵਾਜ਼ਾਂ ਆ ਰਹੀਆਂ ਸਨ। ਹਰਜੀਤ ਹੌਲੀ-ਹੌਲੀ ਕਮਰੇ ਦੇ ਵੱਲ ਵਧਿਆ। ਜੋ ਦੇਖਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਸ ਦੀ ਘਰਵਾਲੀ, ਜਿਸ ਦੇ ਉੱਪਰ ਵਿਸ਼ਵਾਸ ਕਰਦਾ ਸੀ, ਉਹ ਆਪਣੇ ਹੀ ਪਿਤਾ ਦੇ ਨਾਲ ਨਜਾਇਜ਼ ਹਾਲਾਤ ਦੇ ਵਿੱਚ ਸੀ। ਉਸ ਦਾ ਦਿਲ ਉਸੇ ਥਾਂ ਹੀ ਬੇਥੱਕ ਹੋ ਗਿਆ। ਪਲ ਭਰ ਲਈ ਉਹ ਸੁੰਨ ਹੋ ਗਿਆ। ਦੋਵਾਂ ਨੂੰ ਉਸ ਨੇ ਦੇਖ ਲਿਆ। ਘਰਵਾਲੀ ਦੀਆਂ ਅੱਖਾਂ ਵਿੱਚ ਡਰ ਸੀ, ਪਰ ਪਿਤਾ ਦੇ ਚਿਹਰੇ ਉੱਪਰ ਕੋਈ ਸ਼ਰਮ ਨਹੀਂ ਸੀ। "ਉਹ ਇੰਜ ਆਉਣ ਦੀ ਲੋੜ ਨਹੀਂ ਸੀ," ਪਿਤਾ ਨੇ ਕਿਹਾ। "ਇਹ ਕੀ ਕਰ ਰਹੇ ਸੀ ਤੁਸੀਂ? ਤੁਸੀਂ ਤਾਂ ਮੇਰੇ ਰੱਬ ਸੀ," ਹਰਜੀਤ ਨੇ ਚੀਕਿਆ। ਘਰਵਾਲੀ ਨੇ ਰੋਣ ਦੀ ਕੋਸ਼ਿਸ਼ ਕੀਤੀ, ਪਰ ਅੱਖਾਂ ਵਿੱਚੋਂ ਨਿਕਲਣ ਵਾਲਾ ਹੀਰਿਆ ਨਾ ਸੀ। "ਮੈਂ ਵੀ ਕੀ ਕਰਦੀ? 2 ਸਾਲਾਂ ਤੱਕ ਤੂੰ ਮੋੜ ਕੇ ਵੀ ਨਹੀਂ ਦੇਖਿਆ, ਤੇ ਪਿਤਾ ਜੀ, ਉਹ ਤਾਂ ਮੇਰੀ ਤਾਕਤ ਬਣ ਗਏ।" ਉਹ ਕਹਿ ਰਹੀ ਕਿ ਇਹ ਤਾਕਤ ਨਾ ਸੀ, ਇਹ ਤਾਂ ਕਮਜ਼ੋਰੀ ਸੀ। ਹਰਜੀਤ ਨੇ ਕੁਝ ਵੀ ਨਾ ਕਿਹਾ। ਉਸਨੇ ਚੁੱਪਚਾਪ ਘਰ ਛੱਡ ਦਿੱਤਾ। ਕਈ ਦਿਨਾਂ ਤੱਕ ਹਰਜੀਤ ਨੇ ਖੁਦ ਨੂੰ ਕਮਰੇ ਵਿੱਚ ਬੰਦ ਰੱਖਿਆ, ਨਾ ਰੋਇਆ, ਨਾ ਹੱਸਿਆ। ਬਸ ਸੋਚਦਾ ਰਿਹਾ ਕਿ ਇਹ ਹੋਇਆ ਕਿਵੇਂ। ਉਸਨੇ ਆਪਣੇ ਆਪ ਨੂੰ ਸੰਭਾਲਿਆ। ਇੱਕ ਦਿਨ ਉਹ ਪਿੰਡ ਦੀ ਪੰਚਾਇਤ ਵਿੱਚ ਗਿਆ। ਆਪਣੇ ਪਿਤਾ ਤੇ ਘਰਵਾਲੀ ਦੇ ਸੱਚ ਉਸਨੇ ਸਭ ਦੇ ਸਾਹਮਣੇ ਰੱਖਿਆ ਤਾਂ ਪੂਰਾ ਪਿੰਡ ਹੀ ਹਿੱਲ ਗਿਆ। ਪਿਤਾ ਦੇ ਮੁਖੀ ਇੱਜ਼ਤ ਖੋਹ ਲਈ ਤੇ ਘਰ ਦੇ ਵਿੱਚੋਂ ਉਸ ਦੀ ਤੂ ਤੂ ਮੈਂ ਮੈਂ ਹੋ ਗਈ। ਹਰਜੀਤ ਨੇ ਆਪਣਾ ਘਰ ਵੇਚ ਦਿੱਤਾ, ਨਵਾਂ ਸ਼ਹਿਰ ਚੁਣਿਆ ਤੇ ਆਪਣੀ ਜ਼ਿੰਦਗੀ ਨਵੀਂ ਸ਼ੁਰੂ ਕੀਤੀ। ਕਈ ਸਾਲਾਂ ਬਾਅਦ ਉਸਨੇ ਆਪਣੀ ਕਿਤਾਬ ਲਿਖੀ ਕਿ ਜੋ ਮੈਂ ਭੀਤਰੀ ਹੁੰਦਾ। ਉਸ ਕਹਾਣੀ ਵਿੱਚ ਇੱਕ ਦਰਦ ਸੀ, ਪਰ ਉਹ ਦਰਦ ਹਰਜੀਤ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾ ਦਿੱਤਾ। ਹੁਣ ਉਹ ਲੋਕਾਂ ਨੂੰ ਇਹ ਸਿਖਾਉਂਦਾ ਸੀ ਕਿ ਵਿਸ਼ਵਾਸ ਟੁੱਟਣ ਨਾਲ ਜ਼ਿੰਦਗੀ ਮੁੱਕਦੀ ਨਹੀਂ। ਮੁਕਾਬਲਾ ਕਰਨਾ ਅਸਲ ਜੀਵਨ ਹੈ। ਤੂੰ ਚਾਹੁੰਦਾ ਹਾਂ ਕਿ ਜੇ ਇਹ ਮੁਕਾਬਲਾ ਹੋਰ ਵੱਧ ਕਰਾਂ, ਤਾਂ ਉਸਦੇ ਲਈ ਉਸਨੂੰ ਆਪਣੇ ਆਪ ਨੂੰ ਸਟਰੋਂਗ ਬਣਨਾ ਪਵੇਗਾ, ਕਿਉਂਕਿ ਜੇਕਰ ਜ਼ਿੰਦਗੀ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਬਾਰੇ ਪਹਿਲਾਂ ਸੋਚਦਾ, ਕਿਉਂਕਿ ਜੋ ਉਸ ਦੇ ਨਾਲ ਵਿਆਹੀ ਹੋਈ ਸੀ ਉਸ ਦੇ ਬਾਰੇ ਜੇਕਰ ਉਹ ਸੋਚਦਾ, ਤਾਂ ਕਦੇ ਵੀ ਉਸਦੇ ਇਹ ਹਾਲਾਤ ਨਾ ਬਣਦੇ, ਕਿਉਂਕਿ ਉਸਨੇ ਵਿਆਹ ਕਰਵਾ ਲਿਆ ਅਤੇ ਵਿਆਹ ਕਰਵਾ ਕੇ ਸਿਰਫ ਤੇ ਸਿਰਫ ਆਪਣੇ ਪੈਸਿਆਂ ਦੇ ਲਾਲਚ ਦੇ ਲਈ ਇਹ ਸਭ ਕੁਝ ਕੀਤਾ। ਪਰ ਅਸਲ ਦੇ ਵਿੱਚ ਉਸ ਦੀ ਜੋ ਘਰਵਾਲੀ ਸੀ, ਉਸ ਦਾ ਤਾਂ ਮਨ ਸੀ ਉਸਨੇ ਕਿਤੇ ਹੋਰ ਰਿਸ਼ਤਾ ਬਣਾ ਲਿਆ ਅਤੇ ਉਹ ਰਿਸ਼ਤਾ ਉਸਨੇ ਆਪਣੇ ਪਰਿਵਾਰ ਦੇ ਵਿੱਚ ਹੀ ਬਣਾ ਲਿਆ। ਅਤੇ ਉਸਦੀ ਘਰਵਾਲੀ ਵੀ ਕਹਿੰਦੀ ਹੈ ਕਿ ਮੈਂ ਬਿਲਕੁਲ ਵੀ ਗਲਤ ਨਹੀਂ ਹਾਂ, ਕਿਉਂਕਿ ਮੈਂ ਇਕੱਲੇਪਨ ਦੇ ਵਿੱਚ, ਇਸ ਤਨਹਾਈ ਦੇ ਵਿੱਚ ਕੀ ਕਰਦੀ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।